ਪ੍ਰੋਬਲਮ ਕਿਉਂ ਹੈ ਇਸੇ ਕਰਕੇ ਵੋਟ ਬੈਂਕ ਪੋਲਿਟਿਕਸ ਹੈ ਕਿਉਂਕਿ ਸਾਡੇ ਦੇਸ਼ ਚ ਹਰ ਬੰਦਾ ਧਰਮ ਦੀ ਰਾਜਨੀਤੀ ਕਿਉਂ ਖੇਡਦਾ ਜਿਹੜਾ ਪੰਜਾਬ ਚ ਆਏਗਾ ਉਹ ਸਿੱਖਾਂ ਦੀ ਰਾਜਨੀਤੀ ਖੇਡੇਗਾ ਕਿਉਂਕਿ ਉਹਨੂੰ ਪਤਾ ਹੈ ਵੀ ਚਾਹੀਦਾ ਹੀ ਇਹ ਹੈ ਵੋਟ ਬੈਂਕ ਜਿੱਤਣ ਲਈ ਇਹਨਾਂ ਦੇ 30% ਮਿਲ ਗਏ 35% ਮਿਲ ਗਏ ਸੀ ਜਿੱਤ ਜਾਣਗੇ ਦੂਜੇ ਪਾਸੇ ਦੇਸ਼ ਦੇ ਵਿੱਚ ਸਿਰਫ Hindu ਨੂੰ ਹੋਸ਼ ਕਰਨ ਤੇ ਕਿਉਂ ਫੋਕਸ ਕੀਤਾ ਜਾਂਦਾ ਹੈ ਉਹ ਵੀ ਅਪਰ ਕਲਾਸ Hindu ਨੂੰ ਕਿਉਂਕਿ ਵੋਟ ਬੈਂਕ ਜ਼ਿਆਦਾ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਦੇਸ਼ ਦੇ ਵਿੱਚ ਬਾਹਮਣ ਖੱਤਰੀ ਮਿਲਾ ਕੇ ਜਿਹੜੇ ਉੱਪਰਲੇ 2 3 ਹਿੰਦੂ ਕਾਸਟਸ ਹੈ ਉਹਨਾਂ ਨੂੰ ਹੀ ਮਿਲਾਦਾ ਤੇ ਦੇਸ਼ ਦੀ 40% ਵਾਧੇ ਹੋ ਜਾਂਦੀ ਹੈ 30 40% ਵਾਧੇ ਹੋ ਜਾਂਦੇ ਉਹ ਬਹੁਤ ਜਿੱਤਣ ਲਈ ਜਿੱਤਣ ਲਈ ਬਹੁਤ ਹੈ ਥੈਟ ਇਜ਼ ਦ ਥਿੰਗ ਵੋਟ ਬੈਂਕ ਪੋਲਿਟਿਕਸ ਐਸੇ ਲਈ ਹੈ ਜੇ ਆਹੀ ਹੁਣ ਯੂਥ ਐਸ ਗੱਲ ਨੂੰ ਸਮਝ ਲਈ ਯੂਥ ਕਹਿੰਦਾ ਕਿ ਜੀ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਕਿਉਂ ਮਿਲਣ ਨੂੰ ਤੁਸੀਂ ਵੋਟ ਬੈਂਕ ਹੀ ਨਹੀਂ ਹੈਗੇ ਹਮਮ ਸਲਮ ਵਾਲਿਆਂ ਨੂੰ ਕਿਉਂ ਐਲਈਡੀ ਟੀਵੀ ਮਿਲ ਜਾਂਦੇ ਆ ਵੋਟ ਬੈਂਕ ਨੇ ਵੋਟ ਬੈਂਕ ਆ ਉਹ ਜੋ ਮੰਗਦੇ ਆ ਸਭ ਮਿਲਦਾ ਸਾਰੀਆਂ ਪਾਰਟੀਆਂ ਦਿੰਦੀਆਂ ਉਹ ਸ਼ਰਾਬ ਮੰਗਦੇ ਸ਼ਰਾਬ ਮਿਲ ਜਾਂਦੀ ਹੈ ਸਭ ਮਿਲ ਜਾਂਦਾ ਹੈ ਯੂਥ ਨੂੰ ਕਿਉਂ ਨਹੀਂ ਮਿਲਦਾ ਯੂਥ ਮੰਗੇ ਵੋਟ ਬੈਂਕ ਬਣੇ ਹਰ 18 ਸਾਲ ਤੋਂ 21 ਸਾਲ ਦਾ ਨੌਜਵਾਨ ਪੜ੍ਹ ਲਿਖ ਕੇ ਵੋਟ ਪਾਏ ਵੋਟ ਬੈਂਕ ਬਣੇ ਕਾਲਜ ਯੂਨੀਅਨਸ ਇਕੱਠੀਆਂ ਹੋ ਜਾਣ ਕਾਲਜ ਸਟੂਡੈਂਟ ਬੋਡੀਆਂ ਇਕੱਠੀਆਂ ਹੋ ਜਾਣ ਵੀ ਕੋਈ ਕਾਲਜ ਦਾ ਨੌਜਵਾਨ ਰਹਿਣਾ ਨਹੀਂ ਚਾਹੀਦਾ ਵੋਟ ਪਾਏ ਬਿਨਾ 100% ਯੂਥ voting ਹੋਏ ਤੇ ਦੇਖਿਓ ਤੁਹਾਡੇ ਕੋਲ ਭੱਜ ਜਾਂਦੇ ਦੇਖਿਓ ਬਜਟ ਵੱਧਦਾ ਸਾਡੇ ਦੇਸ਼ ਦਾ ਜ਼ਿਆਦਾ ਬਜਟ ਕਿੱਦੇ ਤੇ ਹੋਣਾ ਚਾਹੀਦਾ ਸੀ ਐਜੂਕੇਸ਼ਨ ਤੇ ਸਭ ਤੋਂ ਜ਼ਿਆਦਾ ਬਜਟ ਕਿਤੇ ਤੇ ਹੁੰਦਾ ਹੈ ਡਿਫੈਂਸ ਤੇ ਜੰਗ ਹੋ ਨਹੀਂ ਰਹੀ ਬਿਲਕੁਲ ਅਸੀਂ ਦੇਸ਼ ਦਾ ਇੱਕ ਬਹੁਤ ਵੱਡਾ ਪੈਸਾ ਬਹੁਤ ਵੱਡੀ ਪਰਸੈਂਟੇਜ ਹਰ ਸਾਲ ਹਥਿਆਰ ਬਣਾਉਣ ਤੇ ਲਾ ਰਹੇ ਆ ਤੇ ਜੰਗ ਤਾਂ ਹੋ ਨਹੀਂ ਰਹੀ ਅਚਾ ਦੇ ਜਿਸ ਦਿਨ ਜੰਗ ਹੋ ਗਈ ਉਹ ਦਿਨ ਅੰਨੇ ਹਥਿਆਰਾਂ ਦੀ ਲੋੜ ਹੀ ਨਹੀਂ ਪੈਣੀ ਕਿਉਂਕਿ ਨਿਊਕਲੀਅਰ ਕੰਟਰੀਜ਼ ਹੈ ਜੰਗ ਹੋ ਹੀ ਨਹੀਂ ਸਕਦੀ ਬਿਲਕੁਲ ਉਹ ਦਿਨ ਤਾਂ ਇੱਕੋ ਹੀ ਬੰਬ ਚੱਲਣਾ ਬਿਲਕੁਲ ਤੇ ਜੰਗ ਹੋ ਹੀ ਨਹੀਂ ਸਕਦੀ ਨਿਊਕਲੀਅਰ ਕੰਟਰੀਜ਼ ਯੂਨਾਈਟਿਡ ਨੇਸ਼ਨਸ ਦੇ ਅਧੀਨ ਇੱਕ ਵੀ جنگ ਦੇ ਵਿੱਚ ਹਿੱਸਾ ਵੱਡੀ ਜੰਗ ਨਹੀਂ ਕਰ ਸਕਦੇ ਸੀਜ਼ ਫਾਇਰ ਕਰਨੀ ਪੈਗੀ ਉਹਨਾਂ ਨੂੰ ਅਸੀਂ ਹਰ ਸਾਲ ਪੈਸਾ ਲਾਈ ਜਾਂਦੇ ਹਥਿਆਰ ਬਣਾਉਣ ਤੇ ਕਿਉਂ ਕਿਉਂਕਿ ਉਹਨਾਂ ਨੂੰ ਪਤਾ ਹੈ ਜੰਗ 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 ਦਿਖਾ ਕੇ ਨਾ ਵੋਟਾਂ ਮਿਲ ਜਾਂਦੀਆਂ ਹਾਂ ਹਾਂ ਹਮ ਉਸ ਦੇਸ਼ کا کچھ ਨਹੀਂ چھوڑیں گے ہم ਉਸ کا کچھ نہیں ہم ਦਿਖਾ دیں گے بھارت کو ਭਾਰਤੀ ایجوکیشن ਨਾਲ ਦਿਖਾ दो भारत क्या है बिल्कुल ਦਿਖਾਓ भारत की है भारत ने एजुकेशन ਦੇ ਵਿੱਚ ਕਿੰਨੇ ਲੈਵਲ ਤੇ ਅਸੀਂ ਅੱਜ ਹਰ ਗੱਲ ਕਰਦੇ ਆ ਸੀਈਓਜ਼ ਇੰਡੀਅਨਸ ਆ ਸਾਰੇ ਦੁਨੀਆ ਦੇ ਸਾਰੇ ਵੱਡੀਆਂ ਕੰਪਨੀਆਂ ਦੇ ਬਣਾਓ ਨਾ ਹੋਰ ਕੰਪਨੀਆਂ ਜਿਵੇਂ ਦੂਜੀਆਂ ਕੰਪਨੀਆਂ ਦੇ ਸੀਈਓਜ਼ ਬਣ ਸਕਦੇ ਆ ਤੇ ਇੰਡੀਆ ਚ ਕੰਪਨੀਆਂ ਨਹੀਂ ਖੜੀਆਂ ਹੋ ਸਕਦੀਆਂ ਬਜਟ ਚਾਹੀਦਾ ਉਹਦੇ ਲਈ ਸਰਕਾਰਾਂ ਨੂੰ এনवायरमेंट ਦੇਣਾ ਪਏਗਾ ਸਿਲੀਕਨ ਵੈਲੀਜ਼ ਬਣ ਸਕਦੀਆਂ ਇੱਥੇ ਐਮਆਈਟੀ ਹੋਣੀ ਚਾਹੀਦੀ ਹੈ ਮੈਂ ਇਹ ਗੱਲ ਕਹਿਣਾ ਅਮਰੀਕਾ ਦੇ ਵਿੱਚ ਸਿਲੀਕਨ ਵੈਲੀ ਬਣੀ ਸਟਾਰਟਅਪ ਕਲਚਰ ਆਇਆ ਫੇਸਬੁੱਕ ਗੂਗਲ YouTube ਸਾਰਾ ਕੁਝ ਬਣਿਆ ਕਿਉਂ ਕਿਉਂਕਿ ਐਮਆਈਟੀ ਵਰਗੀਆਂ ਯੂਨੀਵਰਸਿਟੀਆਂ ਸੀ ਉਹਨਾਂ ਨੂੰ ਪੈਸੇ ਵੀ ਦਿੰਦੀਆਂ ਕਿਉਂਕਿ ਉੱਥੇ ਗ੍ਰਾਂਟਸ ਮਿਲਦੀਆਂ ਕਰਬਾਂ ਦੀਆਂ ਗ੍ਰਾਂਟਾਂ ਮਿਲਦੀਆਂ ਐ ਪਰ ਕਰੋੜਾਂ ਰੁਪਏ ਹਰ ਵਾਰੀ ਸਰਕਾਰਾਂ ਯੂਨੀਵਰਸਿਟੀਆਂ ਮਿਲ ਕੇ ਸਪੈਂਡ ਕਰਦੀਆਂ ਬੱਚਿਆਂ ਦੇ ਇਨੋਵੇਸ਼ਨ ਤੇ ਸਪੈਂਡ ਕਰੋ ਦੋ ਯੂਨੀਵਰਸਿਟੀਆਂ ਨੂੰ ਗ੍ਰਾਂਟਾਂ ਯੂਨੀਵਰਸਿਟੀਆਂ ਦਾ ਵਿਚਾਰੀਆਂ ਆਪਣੇ ਐਡਮਿਨ ਆਫਿਸ ਠੀਕ ਕਰਾਣੇ ਵੀ ਨਹੀਂ ਪੱਖੇ ਲੱਗਣ ਜੋਗੇ ਵੀ ਪੈਸੇ ਨਹੀਂ ਹੈਗੇ ਪੰਜਾਬੀ ਯੂਨੀਵਰਸਿਟੀ ਕਿੰਨੇ ਕਰਦੇ ਜੈ ਸਾਨੂੰ ਸਾਰਿਆਂ ਨੂੰ ਪਤਾ ਪੰਜਾਬੀ ਯੂਨੀਵਰਸਿਟੀ ਕਿੰਨੇ ਕਰਦੇ ਜੈ ਸਾਨੂੰ ਸਾਰਿਆਂ ਨੂੰ ਪਤਾ ਲਾਓ ਸਪੈਂਡ ਕਰੋ ਨਾ ਆਪਣੀ ਐਜੂਕੇਸ਼ਨ ਤੇ ਸਪੈਂਡ ਕਰੋ ਪਰ ਉਹ ਨਹੀਂ ਹੋਏਗਾ ਉਹ ਕਿਉਂ ਨਹੀਂ ਹੋਏਗਾ ਕਿਉਂਕਿ ਯੂਥ ਵੋਟ ਬੈਂਕ ਨਹੀਂ ਹੈ ਯੂਥ ਵੋਟ ਬੈਂਕ ਬਣੇ ਤਾਹ ਵੋਟ ਬੈਂਕ ਦੀ ਜਿਹੜੀ ਧਰਮ ਦੀ ਪੋਲ ਪੋਲਟਿਕਸ ਹੈ ਟੁੱਟ ਜਾਏਗੀ ਕਿਉਂਕਿ ਅਸੀਂ ਸਭ ਤੋਂ ਯੰਗ ਦੇਸ਼ ਆ ਸਾਡੀ 50% ਤੋਂ ਵੱਧ ਆਬਾਦੀ 40 ਸਾਲ ਦੀ ਉਮਰ ਤੋਂ ਥੱਲੇ ਆ ਜੇ ਆਹ ਵੋਟ ਬੈਂਕ ਬਣ ਜਾਏ ਤੇ ਸਭ ਟੁੱਟ ਜਾਏਗਾ ਪਰ ਕਿਤਨੇ ਕਿਤਨੇ ਰਾਜਨੀਤੀ ਦੇ ਹਾਲਾਤ ਦੇਖ ਕੇ ਲੋਕਾਂ ਦਾ ਮਾਈਂਡ ਸੈਟ ਇਹ ਵੀ ਤਾਂ ਬਣ ਰਿਹਾ ਕਿ ਜੋ ਮਰਜ਼ੀ ਹੋ ਜਵੇ ਜਿਹੜਾ ਮਰਤੀ ਲੀਡਰ ਆ ਜਾਵੇ ਸਾਡੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਸਬ ਤੋਂ ਸਬ ਤੋਂ ਜ਼ਿਆਦਾ ਕਾਇਰਤਾ ਦੀ ਗੱਲ ਪੰਜਾਬ ਦਾ ਯੂਥ ਪਤਾ ਕੀ ਕਰਦਾ ਪੰਜਾਬ ਦੇ ਯੂਥ ਦੀਆਂ ਵੀ ਮੈਨੂੰ ਬਹੁਤ ਗਿਲੇ ਆ ਪੰਜਾਬ ਦਾ ਯੂਥ ਤੋਂ ਵੀ ਪੰਜਾਬ ਦਾ ਯੂਥ ਕਹੇਗਾ ਸੀ ਕੈਨੇਡਾ ਚੱਲਣਾ ਮੈਂ ਕਹਿੰਦਾ ਇੱਥੇ ਰਹਿ ਜਾਓ ਇੱਥੇ ਕੀ ਹੈ ਹੈ ਕੀ ਇੱਥੇ ਹੈ ਕੀ ਮੈਂ ਉਹਨਾਂ ਨੂੰ ਪੁੱਛਦਾ ਵੀ ਭੋਲਿਓ ਭਲਿਓ ਲੋਕੋ ਤੁਸੀਂ ਆਹ ਦੱਸੋ ਜਦ ਤੁਹਾਡੇ ਦਾਦੇ ਪਾਕਿਸਤਾਨ ਤੋਂ ਆਏ ਸੀ ਉਦੋਂ ਕੀ ਸੀ ਉਦੋਂ ਤਾਂ ਕੱਪੜਾ ਵੀ ਨਹੀਂ ਸੀ ਸਰੀਰ ਤੇ ਪਾੜਨੋਂ ਸਿਰ ਤੇ ਛੱਤ ਵੀ ਨਹੀਂ ਸੀ 16 ਸਾਲ ਸਟੇਟ ਹੂਡ ਨਹੀਂ ਸੀ ਸਾਡੇ ਕੋਲ 1966 ਚ ਪੰਜਾਬ ਸਟੇਟ ਬਣੀ ਆ 1947 ਜ ਜਿਸੀਂ ਆਏ ਆ 20 ਸਾਲ ਸਾਡੇ ਕੋਲ ਕੱਖ ਵੀ ਨਹੀਂ ਸੀ ਚੋਣਾ 20 ਸਾਲਾਂ ਚ ਅਸੀਂ ਤਰੱਕੀ ਪਤਾ ਕਿੰਨੀ ਕੀਤੀ ਐ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਸੀ ਹੀਰੋ ਸਾਈਕਲ ਵਰਗੀਆਂ A1 ਸਾਈਕਲ ਵਰਗੀਆਂ ਕੰਪਨੀਆਂ ਖੜੀਆਂ ਹੋਈਆਂ ਇੰਡੀਆ ਦਾ ਟਰਾਂਸਪੋਰਟੇਸ਼ਨ ਸਾਰਾ ਪੰਜਾਬੀਆਂ ਨੇ ਸੰਭਲਿਆ ਗ੍ਰੀਨ ਰੈਵਲੂਸ਼ਨ ਹੋਈ ਪੂਰੇ ਦੇਸ਼ ਨੂੰ ਪੰਜਾਬੀਆਂ ਨੇ ਰੋਟੀ ਖਵਾਈ ਹੂੰ ਉਸ ਵੇਲੇ ਉਸ ਵੇਲੇ ਦੀ ਕੋਈ ਉਦਾਹਰਣ ਦੇਣਾ ਤੁਹਾਨੂੰ ਬਹੁਤ ਵੱਡੀ ਤੁਸੀਂ ਹੈਰਾਨ ਹੋ ਜਾਓਗੇ ਵੀਰੇ ਸੁਣ ਕੇ ਮੈਂ ਜਿੱਥੇ ਵੀ ਗੱਲ ਕਰਦਾ ਸਾਰੇ ਹੈਰਾਨ ਹੋ ਜਾਂਦੇ ਆ 1964 ਚ 1962 ਚ ਜੰਗ ਹੋਈ ਚਾਈਨਾ ਨਾਲ ਤੇ ਉਹ ਜੰਗ ਇੰਡੀਆ ਹਾਰਿਆ ਤੇ ਜਵਾਲਨਲ ਨੈਰੋ ਨੂੰ ਬੜਾ ਝਟਕਾ ਲੱਗਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਕਿਉਂ ਹਾਰੇ ਕਿਉਂ ਸਾਡੇ ਕੋਲ ਨਾ ਹਾਰ ਰਹੇ ਆ ਕਿਉਂ ਹਾਰੇ ਆ ਸਾਡੇ ਕੋਲ ਇਕੁਪਮੈਂਟ ਨਹੀਂ ਆ ਆਰਮੀ ਕੋਲ ਆਰਮੀ ਕੋਲ ਕੱਪੜੇ ਸਹੀ ਨਹੀਂ ਹੈ ਵੈਲ ਲਾਈਫ ਜੈਕਟਸ ਨਹੀਂ ਹੈ ਵੈਸਟ ਨਹੀਂ ਹੈ ਹਥਿਆਰ ਨਹੀਂ ਹੈ ਪੈਸਾ ਚਾਹੀਦਾ ਉਹਨਾਂ ਨੇ ਕਿਹਾ ਵੀ ਨੈਰੋ ਦੇ ਬਰਥਡੇ ਤੇ ਨਾ ਸਾਰਾ ਦੇਸ਼ ਸੋਨਾ ਗਿਫਟ ਕਰੇ ਹੂੰ ਹੂੰ ਤੇ ਸਾਰਾ ਦੇਸ਼ ਸੋਨਾ ਗਿਫਟ ਕਰੇਗਾ ਤੇ ਉਹ ਸੋਨੇ ਦੇ ਨਾਲ ਹਥਿਆਰ ਬਣਨਗੇ